ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਫਤਿਹ ਦਾ ਜਵਾਬ ਫਤਿਹ ਨਾਲ ਦੇਣਾ। ਵਾਹਿਗੁਰੂ ਜੀ ਕਾ ਖਾਲਸਾ। ਅੱਜ ਬਾਈ ਜਿਹੜਾ ਇਹ ਇਕੱਠ ਹੋਇਆ ਨਾ, ਇਹ ਤੋਂ ਇਹ ਪਤਾ ਲੱਗਦਾ ਵੀ ਆਪਾਂ ਹਰ ਇੱਕ ਬੰਦੇ ਨੇ ਆਪਦੀ ਜ਼ਿੰਮੇਵਾਰੀ ਸਮਝੀ ਹੈ। ਜੇ ਹਰ ਬੰਦਾ ਜ਼ਿੰਮੇਵਾਰ ਹੋ ਕੇ ਜ਼ਿੰਮੇਵਾਰੀ ਨੂੰ ਸਮਝ ਕੇ ਇੱਥੇ ਆਇਆ ਹੈਗਾ, ਤਾਂ ਹੀ ਆਪਣਾ ਅੱਜ ਵਾਲਾ ਕਾਰਜ ਹੈਗਾ ਜਿਹੜਾ ਇਹ ਸੰਪੂਰਨ ਚੜੂਗਾ। ਤੇ ਆਪਾਂ ਐਵੇਂ ਹੀ ਭਵਿੱਖ ਵਿੱਚ ਵੀ ਐਵੇਂ ਜ਼ਿੰਮੇਵਾਰ ਰਹਿਣਾ ਹੈਗਾ। ਆਪਾਂ ਜਿਵੇਂ ਆਪਾਂ ਆਪਣੇ WhatsApp ਗਰੁੱਪਾਂ 'ਚ ਹੈਗੇ ਜਾਂ ਬਾਜ਼ੀਆਂ ਤੇ ਜਾਂਦੇ ਆ ਕਿਤੇ ਵੀ, ਉੱਥੇ ਵੀ ਮੇਰਾ ਵੀਰ ਹਰ ਇੱਕ ਨੇ ਐਵੇਂ ਜ਼ਿੰਮੇਵਾਰੀ ਦਿਖਾਉਣੀ ਹੈ ਜਿਵੇਂ ਅੱਜ ਜ਼ਿੰਮੇਵਾਰੀ ਦਿਖਾਈ ਹੈਗੀ, ਤਾਂ ਕਿ ਆਪਾਂ ਪੇਟਾ ਨੂੰ ਜਾਂ ਹੋਰ ਜਿੰਨੀਆਂ ਵੀ ਕੋਈ ਐਨ ਜੀ ਓ ਹੈ
ਹੈਲੋ, ਇੱਕ ਦੇ ਬੋਤਲ ਖੋਲ ਕੇ ਦੇ
ਵੀ ਕੋਈ ਨੁਕਸਾਨ ਨਾ ਕਰ ਸਕਣ, ਕਿਉਂਕਿ ਅੱਜ ਤੋਂ ਬਾਅਦ ਇਹ ਆਪਣਾ ਇਕੱਠ ਦੇਖ ਕੇ ਕੱਲੀ ਪੀਟਾ ਕੀ ਬਹੁਤ ਬੁਖਲਾਹਟ ਚਾਹੁਣਗੇ, ਕਿਉਂਕਿ ਇਹ ਇਕੱਠ ਉਹਨਾਂ ਦੀਆਂ ਨੀਂਦਾਂ ਉਡਾਊਗਾ। ਤੇ ਆਪਾਂ ਮੌਕਾ ਨਹੀਂ ਦੇਣਾਗਾ ਉਹਨਾਂ ਨੂੰ ਵੀ ਆਪਾਂ ਕੋਈ ਮੌਕਾ ਦਈਏ ਉਹਨਾਂ ਨੂੰ ਤੇ ਕੱਲ੍ਹ ਨੂੰ ਉਹ ਆਪਣੇ ਖਿਲਾਫ ਅਦਾਲਤਾਂ 'ਚ ਮਜ਼ਬੂਤ ਹੋ ਸਕਣ। ਆਪਾਂ ਹਰੇਕ ਹਰੇਕ ਗੱਲ ਨੂੰ ਮੇਰਾ ਵੀਰ ਆਪਾਂ ਸੁਚੱਜੇ ਢੰਗ ਨਾਲ ਕਰਨਾ ਹੈ। ਗਰੁੱਪਾਂ ਦੇ ਵਿੱਚ ਚਲੋ ਜਿੱਤ ਦੀ ਖੁਸ਼ੀ ਸਾਰਿਆਂ ਨੂੰ ਹੁੰਦੀ ਹੈਗੀ, ਸਾਰੇ ਖਿਡਾਰੀ ਟੌਪ ਦੇ ਹੈਗੇ। ਵਿੱਕੀ ਗਾਮੀ ਵਾਲਾ, ਮੋਰ ਬੱਪੀ ਵਾਲਾ, ਇਹਨਾਂ ਜਿੰਨੀਆਂ ਬਾਜ਼ੀਆਂ ਕਿਸੇ ਨੇ ਨਹੀਂ ਜਿੱਤੀਆਂ ਹੋਣੀਆਂ, ਪਰ ਇਹਨਾਂ ਨੇ ਕਦੇ ਗਰੁੱਪਾਂ ਦੇ ਵਿੱਚ ਰੌਲਾ ਨਹੀਂ ਪਾਇਆ ਵੀ ਅੱਜ ਫਲਾਨੀ ਜਗ੍ਹਾ ਜਿੱਤ ਗਏ, ਅੱਜ ਇੰਨੇ ਪੈਸੇ ਜਿੱਤ ਗਏ। ਮੇਰਾ ਵੀਰ ਗੱਲ ਥੋੜ੍ਹੀ ਜਿਹੀ ਕੌੜੀ ਹੈ, ਜਿੱਤ ਦੀ ਖੁਸ਼ੀ ਹੁੰਦੀ ਹੈ ਪਰ ਜਿੱਤ ਦਾ ਰੌਲਾ ਨਹੀਂ ਪਾਉਣਾਗਾ ਆਪਾਂ। ਜਦੋਂ ਵੀ ਕਿਤੇ ਬਾਜੀ 'ਚ ਤੁਹਾਨੂੰ ਕੋਈ ਵੀ ਇਨਾਮ ਮਿਲਦਾ ਗਾ, ਤੇ ਐਵੇਂ ਹੀ ਬਾਕੀ ਸਾਰੇ ਢੰਗਾਂ 'ਚ ਵੀ ਆਪਾਂ ਪੂਰੇ ਸੁਚੱਜੇ ਢੰਗ ਨਾਲ ਇਕੱਠੇ ਹੋ ਕੇ ਚੱਲਣਾ, ਜਿਵੇਂ ਅੱਜ ਆਪਣਾ ਇੱਕ ਹੈਗਾ। ਹਰੇਕ ਜਿਹੜੀ ਆਪਦੀ ਕੋਈ ਪਰਸਨਲ ਆਪਣੀ ਕੋਈ ਲਾਗ ਡਾਟ ਹੈ ਉਹ ਛੱਡ ਕੇ ਸਾਰੇ ਮੇਰੇ ਵੀਰ ਇਕੱਠੇ ਹੋ ਕੇ ਜੁੜ ਕੇ ਚੱਲਾਂਗੇ ਤਾਂ ਹੀ ਆਪਾਂ ਮਜ਼ਬੂਤ ਹੈ। ਇਹ ਨਹੀਂ ਵੀ ਅੱਜ ਇੱਥੇ ਇਕੱਠ ਕਰ ਲਿਆ ਤੇ ਦੁਬਾਰੇ ਆਪਾਂ ਨੂੰ ਮੁੜ ਕੇ ਜਿਹੜੇ ਵੀ ਪਿੰਡ ਚੋਂ ਆਉਣ ਦੋ ਜਣੇ ਆਉਣ। ਲੋਕਾਂ ਨੂੰ ਰੈਲੀਆਂ ਤੇ ਲਿਆਉਣ ਵਾਸਤੇ, ਲੀਡਰਾਂ ਨੂੰ ਇਕੱਠ ਕਰਨ ਵਾਸਤੇ ਦਿਹਾੜੀ ਦੇਣੀ ਪੈਂਦੀ ਹੈ, ਤੇ ਆਪਣੇ ਬੰਦੇ ਸਾਰੇ ਆਪਦੇ ਵੱਲੋਂ ਪੈਸੇ ਦੇ ਕੇ ਆਏ ਆ ਇੱਥੇ ਆਪਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਸ ਐਵੇਂ ਮੇਰਾ ਵੀਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰਿਆਂ ਨੇ ਏਕਾ ਰੱਖਣਾ, ਜੁੜ ਕੇ ਰਹਿਣਾ ਹੈਗਾ, ਤੇ ਜੇ ਆਪਣਾ ਇੱਕ ਹੈ ਫੇਰ ਹੀ ਆਪਣੀ ਜਿੱਤ ਹੈਗੀ। ਧੰਨਵਾਦ।
ਆਪਣੇ ਵੀਰਾਂ ਨੂੰ ਬੇਨਤੀ ਆ ਬਈ ਆਹ ਪਾਸਾ ਜਿਹੜਾ ਵਾ, ਆਹ ਪਾਸਾ ਆਪਾਂ ਮੀਡੀਆ ਨੇ ਕਵਰ ਕਰਨਾ, ਇਹਦੇ ਲਈ ਤੁਸੀਂ ਬਹਿ ਕੇ ਥੋੜ੍ਹਾ ਜਿਹਾ ਸਾਨੂੰ ਟਾਈਮ ਦੇ ਦਿਓ। ਜਿਹੜਾ ਅਗਲਾ ਬੁਲਾਰਾ ਵਾ ਸੋਨੀ ਭੂਮੀਪੁਰਾ, ਉਹਨਾਂ ਨੂੰ ਬੇਨਤੀ ਆ ਵੀਰ ਉਹ ਵੀ ਸਟੇਜ ਤੇ ਆ ਜਾਣ। ਭੂਮੀ ਸੋਨੀ ਭੂਮੀਪੁਰਾ ਸਾਡੇ ਇਸ ਪ੍ਰੋ।